ਤੇ ਤੁਸੀਂ ਆ ਸਕਦੇ ਹੋ ਮੇਲਾ ਦੇਖਣ। ਤੇ ਲਓ ਵੀ ਹੁਣ ਦੇਖੋ ਇੱਧਰੋਂ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਇੰਨਾ ਤੁਸੀਂ ਪਿਆਰ ਦਿੰਦੇ ਹੋ ਨਾ। ਤੇ ਚੰਡੋਲ ਦੇਖੋ। ਓਕੇ ਓਕੇ, ਤੁਹਾਨੂੰ ਦਿਖਾਉਣੇ ਆਪਾਂ ਫਿਰ। ਲਓ ਜੀ, ਲਓ ਲੈ ਵੀ। ਤੇ ਬਾਕੀ ਦੇਖੋ ਜੀ ਬਹੁਤ ਇਕੱਠ ਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ ਆ ਦੇਖੋ ਸਾਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਤੇ ਚੱਲਦੇ ਹਾਂ ਤੁਹਾਨੂੰ ਸਾਰਾ ਅੱਜ ਆਪਾਂ ਇਹ ਮੇਲਾ ਦਿਖਾਵਾਂਗੇ ਤੇ ਇਹਦੀ ਕਿੰਨੀ ਟਿਕਟ ਆ ਤੇ ਕਿਵੇਂ ਦਾ ਸਾਰਾ ਇਹ ਮੇਲਾ, ਸਾਰਾ ਇਹ ਵੀਡੀਓ ਤੁਹਾਨੂੰ ਆਪਾਂ ਦੱਸਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ। ਤੇ ਚੱਲਦੇ ਆਪਾਂ ਅੰਦਰ ਮੇਲੇ ਦੇ ਅੰਦਰ ਐਂਟਰੀ ਕਰਦੇ ਹਾਂ ਤੇ ਤੁਹਾਨੂੰ ਟਿਕਟ ਦੱਸਦੇ ਹਾਂ ਕਿੰਨੀ ਆ ਤੇ ਮੇਲਾ ਕਿੱਥੇ ਲੱਗਿਆ, ਇਹ ਵੀ ਤੁਹਾਨੂੰ ਸਾਰਾ ਆਪਾਂ ਇਹ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਦੇਖਿਓ। ਲਓ ਜੀ ਆਪਾਂ ਹੁਣ ਮੇਲੇ 'ਚ ਐਂਟਰ ਹੋਣ ਲੱਗਾ ਤੇ ਟਿਕਟ ਆਪਾਂ ਲੈ ਲਈ। ਇਹਦੀ ਜਿਹੜੀ ਟਿਕਟ ਆ ਉਹ 20 ਰੁਪਏ ਆ। ਤੇ ਚੱਲਦੇ ਆ ਅੰਦਰ, ਤੁਹਾਨੂੰ ਸਾਰਾ ਇਹ ਆਪਾਂ ਮੇਲਾ ਦਿਖਾਵਾਂਗੇ। ਤੇ ਇਹ ਮੇਲਾ ਸੀਤਾ ਗ੍ਰਾਮਰ ਸਕੂਲ ਦੇ ਸਾਹਮਣੇ ਲੱਗਿਆ ਲੁਧਿਆਣਾ ਰੋਡ ਦੇ ਉੱਪਰ। ਤੇ ਸਾਹਮਣੇ ਇੱਧਰ ਆ ਗਿਆ ਪੈਟਰੋਲ ਪੰਪ ਇੰਡੀਅਨ ਆਇਲ ਦਾ ਤੇ ਇਹ ਪੈਟਰੋਲ ਪੰਪ ਦੇ ਸਾਹਮਣੇ ਮੇਲਾ ਲੱਗਿਆ ਲੁਧਿਆਣਾ ਰੋਡ ਦੇ ਉੱਪਰ। ਇੱਧਰ ਆ ਗਿਆ ਸਕੂਲ ਸੀਤਾ ਗ੍ਰਾਮਰ ਸਕੂਲ, ਤੁਸੀਂ ਲੋਕੇਸ਼ਨ ਤੇ ਭਰ ਕੇ ਆ ਸਕਦੇ ਹੋ। ਤੇ ਚੱਲਦੇ ਆ ਅੰਦਰ ਤੇ ਤੁਹਾਨੂੰ ਸਾਰਾ ਅੱਜ ਇਹ ਮੇਲਾ ਦਿਖਾਵਾਂਗੇ। ਤੇ ਲੰਡਨ ਬ੍ਰਿਜ ਇਹ ਮੇਲੇ ਨੂੰ ਜਿਹੜਾ ਨਾਮ ਦਿੱਤਾ ਗਿਆ। ਤੇ ਚੱਲਦੇ ਆ ਅੰਦਰ ਕਿਵੇਂ ਦਾ ਮੇਲਾ ਹੋਊਗਾ ਸਾਰਾ ਤੁਹਾਨੂੰ ਅੱਜ ਆਪਾਂ ਇਹ ਮੇਲਾ ਦਿਖਾਵਾਂਗੇ। ਤੇ ਬਾਕੀ ਇੱਥੇ ਆਪਾਂ ਟਿਕਟ ਚੈੱਕ ਕਰਾ ਦਿੰਨੇ ਆ। ਲਓ ਵੀ ਆਪਾਂ ਮੇਲੇ ਦੇ ਅੰਦਰ ਐਂਟਰ ਹੋ ਗਏ ਆ ਤੇ ਕੁਝ ਇਸ ਤਰ੍ਹਾਂ ਦਾ ਮੇਲਾ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਤੇ ਕੁਝ ਇਸ ਤਰ੍ਹਾਂ ਦੀ ਤੁਹਾਨੂੰ ਇਹਦੇ ਸਟਾਲਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ, ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਆ ਕੱਪੜੇ ਤੋਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਕੱਪੜਾ ਉਹ ਦੇਖਣ ਨੂੰ ਮਿਲ ਜੂਗਾ ਜਦੋਂ ਤੁਸੀਂ ਐਂਟਰ ਹੋਵੋਗੇ। ਤੇ ਆਹ ਸੇਲ ਲੱਗੀ ਹੋਈ ਆ ਜੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਨਾ। ਲਓ ਵੀ ਤੇ 250-250 ਰੁਪਏ। ਤੇ ਜਿਵੇਂ ਆਹ ਦੇਖੋ ਇੱਧਰ ਹੈ ਨਾ, ਤੇ ਆਹ ਸਿਆਲਾਂ ਦਾ ਕੱਪੜਾ ਹੋ ਗਿਆ ਜਿਵੇਂ ਹੈ ਨਾ। ਲਓ ਵੀ 250-250 ਰੁਪਏ। ਤੇ ਉਹ ਲਿਖਿਆ ਵੀ ਹੋਇਆ 250, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅੱਗੇ ਕੁਝ ਦੇਖੋ ਨਾ, ਖੇਡਾਂ ਆ ਗਈਆਂ। ਲਓ ਜੀ ਤੇ ਆਹ ਦੇਖੋ ਇੱਧਰ ਹੈ ਨਾ, ਲਓ ਜੀ ਐਵੇਂ ਦਾ ਸਾਰਾ। ਬਾਕੀ ਆ ਬੱਚਿਆਂ ਦੇ ਖੇਡਾਂ ਤੇ ਬਹੁਤ ਇਕੱਠ ਹੈ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਤੇ ਬਾਕੀ ਆਹ ਦੇਖੋ ਸਾਰਾ ਇੱਧਰ। ਲਓ ਵੀ ਤੇ ਚੱਲਦੇ ਹਾਂ। ਤੇ ਆਹ ਆ ਗਿਆ ਜੀ ਖਾਣ ਪੀਣ ਵਾਲਾ ਇੱਧਰ। ਲਓ ਵੀ ਆਹ ਟਿੱਕੀ ਆ ਗਈ ਮੈਨੂੰ ਲੱਗਦਾ, ਹਾਂ ਟਿੱਕੀ। ਲਓ ਵੀ ਦੇਖੋ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਚੰਡੋਲ ਝੂਲੇ ਹਨਾ। ਬਾਕੀ ਆਹ ਆ ਗਈ ਬੱਚਿਆਂ ਵਾਲੇ ਇੱਧਰ ਹਨਾ। ਲਓ ਵੀ ਤੇ ਆਹ ਦੇਖੋ ਜਿਵੇਂ ਹਨਾ। ਲਓ ਵੀ ਆਹ ਬੱਚਿਆਂ ਵਾਲੇ ਆ ਗਏ।
ਤੇ ਬਾਕੀ ਆ ਗਈ ਟ੍ਰੇਨ ਇੱਧਰ। ਲਓ ਵੀ,
ਬਣੇ ਭਾਈ, ਬਲੋਇੰਗ ਕਰ ਦਿਓ, ਬਲੋਇੰਗ ਕਰ ਦਿਓ।
ਲਓ ਵੀ, ਆਹ ਟ੍ਰੇਨ ਆ ਗਈ।
ਕਿਹੜਾ ਚੈਨਲ ਆ ਤੁਹਾਡਾ, ਕਿਹੜਾ ਚੈਨਲ ਆ?
ਬਾਈ ਆਪਣੇ ਸਬਸਕ੍ਰਾਈਬਰ ਨੇ। ਓਕੇ ਓਕੇ ਬਾਈ। ਲਓ ਵੀ, ਤੇ ਦੇਖੋ ਨਾ ਸਾਰਾ ਟ੍ਰੇਨ ਹੋ ਗਈ ਜਿਵੇਂ ਹੈ ਨਾ ਅੱਗੇ। ਲਓ ਵੀ, ਆਹ ਦੇਖੋ ਜਿਵੇਂ, ਤੇ ਇੱਥੋਂ ਟਿਕਟ ਕਾਊਂਟਰ ਬਣੇ ਹੋਏ ਨੇ। ਬਾਕੀ ਆ ਬੱਚਿਆਂ ਦੀ ਐਕਟੀਵਿਟੀਆਂ ਆ ਗਈਆਂ ਸਾਰੀਆਂ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਹ ਦੇਖੋ ਇੱਧਰ ਹੈ ਨਾ। ਲਓ ਵੀ, ਆਹ ਬੱਚੇ ਵਾਲੇ ਆ ਗਏ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਤੇ ਇਕੱਠ ਦੇਖੋ ਕਿੰਨਾ ਹੋ ਗਿਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਆਹ ਦੇਖੋ ਸਾਰਾ ਇੱਧਰ ਨਾ ਐਵੇਂ ਆ ਬਣੇ ਹੋਏ ਨੇ ਇੱਧਰ, ਜਿਵੇਂ ਆਹ ਦੇਖੋ ਇਹ ਵੀ ਆ ਗਈ। ਲਓ ਜੀ,
ਟਿਕਟ ਉੱਥੇ ਹੀ ਫੜ ਲਈਏ। ਚੱਲ ਜਾ ਦੋ ਜਣੇ।
ਤੇ ਅੱਗੇ ਚੱਲਦੇ ਹਾਂ। ਤੇ ਐਵੇਂ ਬਹੁਤ ਸਾਰੇ ਤੁਹਾਨੂੰ ਝੂਲੇ ਦੇਖਣ ਨੂੰ ਮਿਲ ਜਾਣਗੇ। ਤੇ ਇਕੱਠ ਦੀ ਗੱਲ ਕਰੀਏ, ਇਕੱਠ ਬਹੁਤ ਜ਼ਿਆਦਾ ਹੈ ਨਾ ਜੇ ਆਪਾਂ ਗੱਲ ਕਰੀਏ। ਲਓ ਵੀ, ਲਓ ਵੀ, ਲਓ, ਓਕੇ ਓਕੇ ਓਕੇ। ਲਓ ਵੀ, ਤੇ ਬਾਕੀ ਮਲੇਰਕੋਟਲੇ ਦੇ ਆਪਣੇ ਸਬਸਕ੍ਰਾਈਬਰ ਜ਼ਿਆਦਾ ਨੇ ਤੇ ਆਪਾਂ ਨੂੰ ਕਾਫੀ ਜਾਣੇ ਮਿਲੇ ਆ ਜਿਹੜੇ ਆਪਣੇ ਵੀਡੀਓ ਆਲਰੇਡੀ ਦੇਖਦੇ ਹੁੰਦੇ ਆ, ਤੇ ਧੰਨਵਾਦ ਬਾਈ ਸਾਰਿਆਂ ਦਾ ਨਾ। ਲਓ ਵੀ, ਤੇ ਆਹ ਆ ਗਈ ਛੋਟੀ ਕਿਸ਼ਤੀ, ਚਲਾਊ ਬਾਈ ਹਜੇ ਇਹ ਨਾ। ਤੇ ਲਓ ਵੀ, ਬਾਕੀ ਆਹ ਬੱਚਿਆਂ ਵਾਲੇ ਆ ਗਏ ਇੱਧਰ। ਤੇ ਅੱਗੇ ਚੰਡੋਲ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਸਭ ਤੋਂ ਖਤਰਨਾਕ ਆਪਾਂ ਝੂਲਾ ਕਹਿ ਸਕਦੇ ਹਾਂ, ਜਾਂ ਆਪਾਂ ਇਹਨੂੰ ਹਾਂ ਝੂਲਾ ਹੀ ਕਹਿ ਸਕਦੇ ਹਾਂ। ਲਓ ਵੀ, ਆਹ ਦੇਖੋ, ਮੇਰੇ ਹਿਸਾਬ ਨਾਲ ਵੀ ਇਹ ਮੇਲੇ ਵਿੱਚ ਸਭ ਤੋਂ ਖਤਰਨਾਕ ਚੀਜ਼ ਆਹ ਹੁੰਦੀ ਆ। ਲਓ ਵੀ, ਲਓ ਵੀ, ਤੇ ਆਹ ਚੀਜ਼ Amrit gill vlogs, Amrit gill vlogs। ਤੇ ਆਪਾਂ ਨੂੰ ਬਹੁਤ ਮਿਲ ਰਹੇ ਆ ਇੱਥੇ, ਆਪਣੇ ਚੈਨਲ ਦਾ ਨਾਮ ਪੁੱਛ ਰਹੇ ਆ ਮਾਂ ਭਾਈ Amrit gill vlogs. ਲਓ ਵੀ, ਆਹ ਦੇਖੋ ਸਾਰਾ, ਆਹ ਮਿੱਕੀ ਮਾਊਸ ਆ ਗਿਆ ਇੱਧਰ ਹਨਾ। ਲਓ ਵੀ, ਤੇ ਬਾਕੀ ਆਹ ਆ ਗਈ ਕਿਸ਼ਤੀ। ਲਓ ਵੀ, ਕਿਸ਼ਤੀ ਚੰਡੋਲ, ਚੰਡੋਲ ਚੱਲ ਪਿਆ ਜੀ। ਤੇ ਆਹ ਝੂਲਾ ਜਦੋਂ ਚੱਲੂਗਾ ਤੁਹਾਨੂੰ ਦਿਖਾਉਣੇ ਆਪਾਂ ਫਿਰ। ਲਓ ਵੀ, ਲਓ ਜੀ, ਲਓ, ਲੈ ਵੀ। ਤੇ ਬਾਕੀ ਦੇਖੋ ਜੀ ਬਹੁਤ ਇਕੱਠ ਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਆਹ ਦੇਖੋ ਸਾਰਾ Amrit gill vlogs.
ਲਓ ਵੀ ਤੇ ਹਾਂ ਲਓ ਵੀ ਅੱਗੇ ਆ ਗਿਆ ਚੰਡੋਲ। ਤੇ ਆਪਾਂ ਨੂੰ ਬਹੁਤ ਯਾਨੀ ਮਲੇਰਕੋਟਲੇ ਦੇ ਬਹੁਤ ਪਿਆਰ ਮਿਲਦਾ ਆਪਾਂ ਨੂੰ ਤੇ ਬਹੁਤ ਆਪਾਂ ਨੂੰ ਮਿਲ ਰਿਹਾ ਬਾਈ ਜਿਹੜੇ ਆਪਣੇ ਚੈਨਲ ਦਾ ਨਾਮ ਪੁੱਛਿਆ। ਬਾਕੀ ਬਹੁਤ ਜਾਣੇ ਮਿਲਿਆ ਜਿਹੜੇ ਆਪਣੇ ਆਨਲਾਈਨ ਵੀਡੀਓ ਦੇਖਦੇ ਆ ਤੇ ਮਲੇਰਕੋਟਲੇ ਦੇ ਆਪਾਂ ਨੂੰ ਬਹੁਤ ਪਿਆਰ ਮਿਲਦਾ ਮਲੇਰਕੋਟਲੇ ਸ਼ਹਿਰ ਦੇ ਵਿੱਚੋਂ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਇੰਨਾ ਤੁਸੀਂ ਪਿਆਰ ਦਿੰਦੇ ਹੋ ਨਾ। ਤੇ ਚੰਡੋਲ ਦੇਖੋ, ਲਓ ਵੀ ਤੇ ਆਹ ਦੇਖੋ ਸਾਰਾ ਇੱਧਰ ਨਾ। ਲਓ ਵੀ ਤੇ ਉਹ ਕਿਸ਼ਤੀ ਵੀ ਚੱਲ ਪਈ ਤੇ ਤੁਹਾਨੂੰ ਦਿਖਾਉਂਦੇ ਆ ਚੱਲਦੀ। ਲਓ ਵੀ ਆਹ ਦੇਖੋ ਕਿਸ਼ਤੀ, ਬੱਲੇ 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 ਬੱਲੇ। ਹੁਣ ਦੇਖੋ ਕਿਸ਼ਤੀ। ਲਓ ਵੀ ਕਮੈਂਟ ਕਰਿਓ ਕਿਹੜਾ ਕਿਹੜਾ ਕਿਸ਼ਤੀ 'ਚ ਬੈਠੇ ਆ। ਤੇ ਚੰਡੋਲ ਹੁਣ ਖੜ ਗਿਆ। ਲਓ ਵੀ ਹੁਣ ਦੇਖੋ ਵਿਊ ਕਿੰਨਾ ਸੋਹਣਾ ਆ ਰਿਹਾ। ਲਓ ਵੀ ਬੱਲੇ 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 ਬੱਲੇ। ਤੇ ਬਾਕੀ ਤੁਹਾਨੂੰ ਇੱਧਰ ਦਿਖਾਉਣ। ਲਓ ਵੀ ਹੁਣ ਦੇਖੋ ਇੱਧਰੋਂ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ। ਤੇ ਬਾਕੀ ਇੱਧਰ ਚੰਡੋਲ ਵੀ ਚੱਲ ਪਿਆ। ਲਓ ਤੇ ਬਾਕੀ ਤੁਹਾਨੂੰ ਇੱਧਰ ਖਾਣ ਪੀਣ ਦੀਆਂ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਨੇ ਉਹ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਤੁਸੀਂ ਸ਼ਾਪਿੰਗ ਕਰਨੀ ਉਹ ਵੀ ਕਰ ਸਕਦੇ ਹੋ ਨਾ, ਜਿਵੇਂ ਕੱਪੜਾ ਤੁਹਾਨੂੰ ਦਿਖਾਇਆ ਆਪਾਂ ਸਟਾਰਟਿੰਗ ਦੇ ਵਿੱਚ। ਬਾਕੀ ਆਹ ਆ ਗਈਆਂ ਗੇਮਾਂ। ਲਓ ਵੀ Amrit gill vlog ਬਾਈ, Amrit gill vlogs. ਤੇ ਆਹ ਦੇਖੋ ਇੱਧਰ ਹੈ ਨਾ। ਓਕੇ ਲਓ ਵੀ 50 ਰੁਪਏ 150 ਤੇ 150 ਰੁਪਏ ਨਾਮ ਆ ਤੇ 50 ਰੁਪਏ ਉਹਦੇ ਆ। ਤੇ ਬਾਕੀ ਆਹ ਦੇਖੋ ਇੱਧਰ। ਲਓ ਵੀ ਆਹ ਦੇਖੋ ਸਾਰਾ ਇਹ ਬੋਲ ਵਾਲਾ ਆ ਗਿਆ ਜੀ। ਤੇ ਆਹ ਦੇਖੋ ਇੱਧਰ ਸਾਰਾ ਨਾ। ਲਓ ਵੀ ਲਓ ਵੀ ਅੱਗੇ ਆ ਗਿਆ ਨਿਸ਼ਾਨਾ ਲਾਉਣਾ। ਤੇ ਆਹ ਦੇਖੋ ਸਾਰਾ ਅੱਗੇ। ਤੇ ਆਹ ਹੁੰਦਾ ਰਿੰਗ ਪਾਉਣੀ ਹੁੰਦੀ ਆ ਨਾ। ਲਓ ਵੀ, ਤੇ ਆਹ ਰਿੰਗ ਪਾਉਣੀ ਹੁੰਦੀ ਆ। ਇਹ ਵੀ ਹੈਗੀ 50 ਦੀਆਂ 6 ਰਿੰਗਾਂ, ਉਹਦੇ ਸਾਹਮਣੇ ਲਿਖੀਆਂ ਹੋਈਆਂ ਨੇ। ਤੇ 50 ਦੀਆਂ 6 ਰਿੰਗਾਂ ਨੇ ਇਹ 'ਚ। ਤੇ ਬਾਕੀ ਅੱਗੇ ਦਿਖਾਉਂਦੇ ਆ ਹੋਰ ਤੁਹਾਨੂੰ ਐਕਟੀਵਿਟੀ ਮੇਲੇ ਦੀ। ਲਓ ਵੀ, ਤੇ ਆਹ ਦੇਖੋ ਜਿਵੇਂ ਹੈ ਨਾ।
चलो भाई इनाम निकालो 50 में, 50 में, 50 में।
ਲਓ ਵੀ,
हाँ जी गणे 50 रुपए के 6 इनाम निकालो 50 में।
ਤੇ ਆਹ ਆ ਗਏ ਇੱਧਰ ਬੱਚੇ ਦੇ ਖੇਡਾਂ। ਲਓ ਵੀ, ਤੇ ਇਕੱਠ ਬਹੁਤ ਆ ਜੀ ਮੇਲੇ 'ਚ। ਤੇ ਆਹ ਦੇਖੋ ਇੱਧਰ ਬੱਚਿਆਂ ਦੀਆਂ ਖੇਡਾਂ ਸਾਰੀਆਂ। ਲਓ ਵੀ, ਲਓ, ਤੇ ਆਹ ਸਾਰੀਆਂ, ਤੇ ਕੁਝ ਇਸ ਤਰ੍ਹਾਂ ਦਾ ਇਹ ਸਾਰਾ ਮੇਲਾ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਨਾ। ਲਓ ਵੀ, ਤੇ ਬਹੁਤ ਇਕੱਠ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਸ਼ਹਿਰ ਮਲੇਰਕੋਟਲੇ ਮੇਲਾ ਲੱਗਿਆ ਹੋਇਆ ਜੀ। ਲਓ ਵੀ, ਆਹ ਚੱਲ ਪਿਆ ਬ੍ਰੇਕ ਡਾਂਸ, ਦੇਖੋ। ਲਓ ਵੀ, ਤੇ ਬਾਕੀ ਆਹ ਚੱਲਦਾ ਇੱਧਰ। ਤੇ ਆਹ ਝੂਲਾ ਨਹੀਂ ਹਜੇ ਚੱਲਿਆ, ਇਹ ਬਾਈ ਨੂੰ ਬਿਠਾਉਣ ਲੱਗੇ ਨੇ ਵੀ ਤੁਹਾਨੂੰ ਦਿਖਾਉਣਾ ਚੱਲਦਾ ਆਪਾਂ। ਬਾਕੀ ਆਹ ਚੱਲ ਪਿਆ। ਤੇ ਬਾਕੀ ਇੱਧਰ ਦੇਖੋ ਸਾਰਾ ਨਾ, ਸਾਰਾ ਤੁਸੀਂ ਮੇਲਾ ਦੇਖ ਸਕਦੇ ਹੋ ਇਹ। ਲਓ ਵੀ, ਤੇ ਆਹ ਇੱਧਰ ਬ੍ਰੇਕ ਡਾਂਸ ਹੋ ਗਿਆ ਨਾ ਜਿਵੇਂ। ਤੇ ਬਾਕੀ ਆਹ ਸਾਰਾ ਤੁਸੀਂ ਮੇਲਾ ਦੇਖ ਸਕਦੇ ਹੋ ਇੱਧਰ। ਲਓ ਜੀ, ਤੇ ਹੁਣ ਚੱਲ ਰਿਹਾ ਚੰਡੋਲ, ਹੁਣ ਕਿਸ਼ਤੀ ਆ ਜਿਹੜੀ ਉਹ ਰੁਕ ਗਈ ਆ। ਲਓ ਜੀ, ਤੇ ਇਕੱਠ ਦੇਖੋ ਕਿੰਨਾ ਜ਼ਿਆਦਾ ਆ ਹਨਾ। ਲਓ ਵੀ, ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਇਕੱਠ ਆ ਵੀ। ਤੇ ਮਲੇਰਕੋਟਲੇ ਮੇਲਾ ਲੱਗਿਆ ਹੋਇਆ, ਤੁਸੀਂ ਆ ਕੇ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਤੁਹਾਨੂੰ ਆਪਾਂ ਆਹ ਝੂਲਾ ਚੱਲਦਾ ਦਿਖਾਵਾਂਗੇ ਹੁਣ। ਤੇ ਬਾਈ ਹੁਣੀ ਚਲਾਉਣ ਲੱਗੇ ਨੇ। ਲਓ ਵੀ, ਆਹ ਝੂਲਾ ਵੀ ਚੱਲ ਪਿਆ। ਆਪਾਂ ਕਹਿੰਦੇ ਹੁਣ ਇਹ ਝੂਲਾ ਦਿਖਾਵਾਂਗੇ, ਤੇ ਇਹ ਝੂਲਾ ਵੀ ਚੱਲ ਪਿਆ, ਦੇਖੋ ਹੁਣ। ਤੇ ਮੇਰੇ ਹਿਸਾਬ ਨਾਲ ਵੀ ਸਭ ਤੋਂ ਖਤਰਨਾਕ ਝੂਲਾ ਇਹੀ ਆ ਤਕਰੀਬਨ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੜੇ ਝੂਲੇ ਤੋਂ ਵੱਧ ਡਰ ਲੱਗਦਾ। ਯਾਨੀ ਮੈਨੂੰ ਤਾਂ ਇਹ ਤੋਂ ਬਈ ਬਹੁਤ ਡਰ ਲੱਗਦਾ, ਆਪਾਂ ਕਦੇ 'ਚ ਬੈਠੇ ਨਹੀਂ ਹੈਗੇ। ਮੈਂ ਕਿਸ਼ਤੀ 'ਚ ਹੀ ਬੈਠਿਆ, ਚੰਡੋਲ 'ਚ ਹੀ ਬੈਠਾ, ਪਰ ਮੈਂ ਕਦੇ ਆਹ ਝੂਲੇ 'ਚ ਕਦੇ ਨਹੀਂ ਬੈਠਿਆ ਅੱਜ ਤੱਕ। ਲਓ ਵੀ ਦੇਖੋ, ਇਹ ਤਾਂ ਉੱਪਰ ਜਾਣਾ ਨੇ, ਉੱਪਰ ਜਾਣਾ ਜੀ, ਉੱਪਰ ਦੇਖਿਓ, ਇਹ ਗਿਆ। ਤੇ ਇਦੋਂ ਅਗਲਾ ਜਾਊਗਾ ਉੱਪਰ। ਬੱਲੇ ਬੱਲੇ ਬੱਲੇ, ਉਹ ਦੇਖੋ। ਲਓ ਵੀ, ਹੁਣ ਚੱਲਿਆ ਅਸਲ 'ਚ।
ਦੇਖੋ, ਆਹ ਦੇਖੋ ਬਈ, ਇਹ ਬੱਲੇ ਬੱਲੇ। ਲਓ ਵੀ, ਕੀ ਬਣਦਾ ਬੰਦੇ ਦਾ ਵਿੱਚ ਬੈਠੇ ਦਾ ਜੇ ਉੱਪਰ ਜਾਂਦਾ ਹੋਊ। ਲਓ ਵੀ, ਲਓ ਵੀ, ਹੁਣ ਦੇਖੋ, ਲਓ ਵੀ, ਹੁਣ ਦੇਖੋ ਕਰਾਂ, ਦੇਖ ਕੇ ਡਰ ਲੱਗਦਾ ਇਹਨੂੰ ਤਾਂ। ਤੇ ਤੁਸੀਂ ਆ ਸਕਦੇ ਹੋ ਮੇਲਾ ਦੇਖਣ। ਤੇ ਲਓ ਵੀ, ਤੇ ਬਾਕੀ ਕੁਝ ਇਸ ਤਰ੍ਹਾਂ ਦਾ ਸਾਰਾ ਮੇਲਾ ਇਹ। ਲਓ ਵੀ, ਲਓ ਵੀ, ਲਓ ਵੀ, ਇੱਕ ਵਾਰ ਤੁਹਾਨੂੰ ਮੇਲੇ ਦਾ ਪੂਰਾ ਆਪਾਂ ਵਿਊ ਦੇ ਦਈਏ। ਤੇ ਆਹ ਦੇਖੋ ਪੂਰਾ ਮੇਲਾ, ਤੇ ਕੁਝ ਇਸ ਤਰ੍ਹਾਂ ਦਾ ਮੇਲੇ ਦਾ ਸਾਰਾ ਵਿਊ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਚੱਲ ਪਿਆ ਇੱਧਰ ਬ੍ਰੇਕ ਡਾਂਸ। ਬਾਕੀ ਆਹ ਦੇਖੋ ਸਾਰਾ ਮੇਲਾ। ਲਓ ਵੀ, ਤੇ ਲਓ ਵੀ, ਆਹ ਵੀ ਤੁਹਾਨੂੰ ਮਿਲ ਜੂ ਇੱਥੇ। ਤੇ ਬਾਕੀ ਆਹ ਤੁਹਾਨੂੰ ਪਹਿਲਾਂ ਆਪਾਂ ਦਿਖਾਤਾ ਇੱਧਰੋਂ ਸਾਰਾ। ਤੇ ਆਹ ਦੇਖੋ ਸਾਰਾ ਇੱਧਰ ਪੂਰਾ ਵਿਊ ਮੇਲੇ ਦਾ ਹਨਾ। ਲਓ ਵੀ, ਲਓ ਵੀ, ਤੇ ਕੁਝ ਇਸ ਤਰ੍ਹਾਂ ਦਾ ਸਾਰਾ ਇਹ ਮੇਲਾ ਤੀ। ਲਓ ਵੀ, ਲਓ ਵੀ, ਤੇ ਆਹ ਵੀ ਇੱਧਰ ਕੁਛ ਹੈਗਾ। ਲਓ ਵੀ, ਅੱਛਾ ਫਿਸ਼ ਪੈਨਲ, ਇਹ ਵੀ ਹੈਗਾ ਜੀ। ਲਓ ਵੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ। ਤੇ ਬਾਕੀ ਬਹੁਤ ਇਕੱਠ ਆ ਜੀ ਮੇਲੇ ਤੇ, ਜਿਵੇਂ ਤੁਸੀਂ ਦੇਖਿਆ ਨਾ। ਲਓ ਜੀ, ਤੇ ਬਾਕੀ ਆ ਬੱਚਿਆਂ ਦੀ ਐਕਟੀਵਿਟੀ ਆ ਗਈ ਜਿਵੇਂ ਹਨਾ। ਲਓ ਜੀ, ਤੇ ਕੁਝ ਇਸ ਤਰ੍ਹਾਂ ਦਾ ਸਾਰਾ ਜਿਹੜਾ ਮੇਲਾ। ਤੇ ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਆ, ਤੇ ਕਦ ਤੱਕ ਇਹਦੇ ਬਾਰੇ ਮੈਨੂੰ ਵੀ ਨਹੀਂ ਪਤਾ ਨੌਲੇਜ ਹੈਗੀ। ਲਓ ਵੀ, ਲਓ ਵੀ, ਆ ਬੱਚੇ ਮਿਲੇ ਆਪਾਂ ਨੂੰ।
ਮੇਲਾ ਬਹੁਤ ਵਧੀਆ ਜੀ।
ਕੀ ਨਾਮ ਆ ਜੀ? ਆਹ ਠੀਕ ਆ, ਓਕੇ ਓਕੇ, ਠੀਕ ਆ, ਠੀਕ ਆ, ਓਕੇ।
ਮੇਲਾ ਬਹੁਤ ਵਧੀਆ ਜੀ।
ਲਓ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਮੇਲਾ ਦਿਖਾਇਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।